ਸਰ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਕਿਸਾਨਾਂ ਲਈ ਪਰਾਲੀ ਨਾ ਸਾੜਨ ਦਾ ਜਿਹੜਾ ਫਰਮਾਨ ਹੈਗਾ, ਉਹਦੇ ਬਾਰੇ ਜਾਣਕਾਰੀ ਦਿਓ ਜੀ ਪਲੀਜ਼।
ਦੇਖੋ, ਇਹ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਗ੍ਰੀਨ ਟ੍ਰਿਬਿਊਨਲ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਦੇ ਵਿੱਚ ਮਾਨਯੋਗ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਨੇਗੇ, ਜਿਨ੍ਹਾਂ ਦੇ ਤਹਿਤ ਸਾਰੇ ਕਿਸਾਨ ਭਰਾਵਾਂ ਨੂੰ ਉਹਨਾਂ ਆਰਡਰਾਂ ਦੇ ਪਾਲਣਾ ਦੇ ਨਜ਼ਰੀਏ ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀਆਂ ਕੰਬਾਈਨਾਂ ਨੇ, ਉਹ ਐਸਐਮਐਸ ਵਾਲੀਆਂ, ਜਿਨ੍ਹਾਂ ਤੇ ਐਸਐਮਐਸ ਲੱਗਿਆ, ਉਹਨਾਂ ਕੰਬਾਈਨਾਂ ਰਾਹੀਂ ਕਟਾਈ ਕਰਾਈ ਜਾਵੇ। ਤੇ ਕੰਬਾਈਨਾਂ ਵਾਲੇ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਿਨਾਂ ਐਸਐਮਐਸ ਵਾਲੀਆਂ ਕੰਬਾਈਨਾਂ ਜਿਹੜੀਆਂ ਨਾ ਆਪਰੇਟ ਕੀਤੀਆਂ ਹਨ ਏਰੀਆ ਦੇ ਵਿੱਚ, ਤੇ ਜਿਹੜੇ ਰਹਿੰਦ ਖੂੰਹਦ ਆ ਉਹਨੂੰ ਆਪਣਾ ਬੇਲਰ ਵਗੈਰਾ ਜਿਹੜੇ ਨੇ ਲੈ ਕੇ ਸਾਡੇ ਡਿਪਾਰਟਮੈਂਟ ਦੀਆਂ, ਐਗਰੀਕਲਚਰ ਡਿਪਾਰਟਮੈਂਟ ਦੀਆਂ ਤੇ ਹੋਰ ਜਿਹੜੇ ਸਿਵਲ ਡਿਪਾਰਟਮੈਂਟ ਨੇ, ਮਾਨਯੋਗ ਡੀਸੀ ਸਾਹਿਬ ਵੱਲੋਂ ਕਲਸਟਰ ਬਣਾ ਕੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ। ਉਹਨਾਂ ਨੂੰ ਏਰੀਆ ਡੋਮੀਨੇਟ ਕਰਕੇ ਦਿੱਤਾ ਗਿਆ, ਬਕਾਇਦਾ ਮਾਰਕਿੰਗ ਕੀਤੀ ਗਈ ਹੈ ਕਿ ਆਹ ਏਰੀਆ ਹੈਗਾ, ਉਹਨਾਂ ਦੇ ਨੰਬਰ ਹੈਗੇ ਨੇ, ਜਦੋਂ ਕਿਸੇ ਨੂੰ ਜ਼ਰੂਰਤ ਹੋਵੇ ਉਹਨਾਂ ਦੇ ਨੰਬਰਾਂ ਤੇ ਗੱਲ ਕਰਕੇ ਉਹ ਜਿਹੜੀ ਮਸ਼ੀਨਰੀ ਆ ਉਹਨਾਂ ਨੂੰ ਮੁਹੱਈਆ ਕੀਤੀ ਜਾਏਗੀ। ਸਿਸਟਮ ਮੁਤਾਬਕ, ਟਾਈਮ ਮੁਤਾਬਕ, ਜਿਵੇਂ ਵੀ ਹੈਗਾ ਐਡਜਸਟਮੈਂਟ ਕੀਤੀ ਜਾਏਗੀ। ਉਹ ਮਸ਼ੀਨਾਂ, ਉਹ ਮਸ਼ੀਨਰੀ ਰਾਹੀਂ ਉਹ ਉਹਨਾਂ ਨੂੰ ਬੇਲ ਕਰਾਉਣ, ਬੇਲ ਕਰਾ ਕੇ ਉਹਨਾਂ ਨੂੰ ਜਿਹੜੀ ਹੈ ਬਾਹਰ ਕਢਾਉਣ ਜਿਹੜੀ ਪਰਾਲੀ ਵਗੈਰਾ ਹੈਗੀ ਹੈ। ਤੇ ਜਿਹੜੀ ਅੱਗ ਹੈ ਇਹਨੂੰ ਨਾ ਲਾਇਆ ਜਾਵੇ। ਅੱਗ ਲਾਈ ਜਿਹੜਾ ਅੱਜ ਕੱਲ੍ਹ ਸਿਸਟਮ ਹੈਗਾ ਸੈਟੇਲਾਈਟ ਦਾ, ਅੱਗ ਜਦੋਂ ਸੈਟੇਲਾਈਟ ਨੇ ਫੜਨੀ ਹੈ, ਉਹਦੀ ਆ ਜਾਣੀ ਹੈ ਰਿਪੋਰਟ, then report ਦੇ ਉੱਤੇ ਲੀਗਲ ਐਕਸ਼ਨ ਹੋ ਜਾਣਾ। ਫਿਰ ਜਦੋਂ ਲੀਗਲ ਐਕਸ਼ਨ ਹੋਏਗਾ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਪਿੰਚ ਹੋਏਗਾ। ਇਸ ਲਈ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਾਂ ਅਜਿਹੀ ਸਥਿਤੀ ਪੈਦਾ ਨਾ ਹੋਣ ਦਿੱਤੀ ਜਾਵੇ, ਕਿਉਂਕਿ ਮੈਂ ਇਹ ਵੀ ਕਹੂੰਗਾ, ਧੰਨਵਾਦ ਵੀ ਕਰੂੰਗਾ ਤੁਹਾਡੇ ਜਰੀਏ ਕਿ ਪਿਛਲੇ ਸਮੇਂ ਮੈਂ ਜੀਰੀ ਦੇ ਸੀਜ਼ਨ ਇੱਥੇ ਹੀ ਸੀਗਾ, ਸਾਡੇ ਇਲਾਕੇ 'ਚ ਬਹੁਤ ਵਧੀਆ ਰਿਹਾ ਤੇ ਐਤਕੀ ਵੀ ਉਮੀਦ ਕਰਦਾ ਕਿ ਸਾਰੇ ਸਾਥ ਦੇਣਗੇ, ਸਾਰੇ ਵਧੀਆ ਹੀ ਰੱਖਣਗੇ ਇਸ 'ਚ।